ਪਾਰਟੀ ਨੂੰ ਕਮਜ਼ੋਰ ਕੀਤਾ, ਤੁਸੀਂ ਵੀ ਕਮਜ਼ੋਰ ਹੋ ਜੀ, ਤੁਹਾਡੇ ਪੱਲੇ ਕੁਝ ਨਹੀਂ ਪੈਣਾ, ਪਰ ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ ਚ ਰਿਹਾ।
ਅੱਜ ਵੀ ਜੇ ਸਾਡਾ ਬੀਜੇਪੀ ਦੇ ਨਾਲ ਸਮਝੌਤਾ ਨਹੀਂ ਹੋਇਆ, ਉਹਦੇ ਵਿੱਚ ਇੱਕ ਬਹੁਤ ਵੱਡਾ ਬੰਦੀ ਸਿੰਘਾਂ ਦਾ ਕਾਰਨ ਹੈ।
ਕਹਿੰਦੇ ਜਦੋਂ ਦਸ ਸਾਲ ਸਰਕਾਰ ਸੀ, ਉਦੋਂ ਬੰਦੀ ਸਿੰਘਾਂ ਦਾ ਚੇਤਾ ਨਹੀਂ ਆਇਆ ਸ਼੍ਰੋਮਣੀ ਅਕਾਲੀ ਦਲ।
ਇਹ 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 ਸਾਰਾ ਕੁਝ ਉਦੋਂ ਵੀ ਹੋ ਚੱਲਿਆ ਸੀ, ਜੇ ਬਾਦਲ ਸਾਹਿਬ ਨਾ ਨਾ ਕਰਦੇ ਤਾਂ ਉਹ ਉਹਨਾਂ ਨੂੰ ਸਜ਼ਾ ਮੌਤ ਹੋ ਜਾਣੀ।
ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਤਮਾਮ ਵਰਕਰ ਹੈ, ਚਾਹੇ ਕੋਰ ਕਮੇਟੀ ਹੈ, ਚਾਹੇ ਪੀਏਸੀ ਕਮੇਟੀ ਹੈ, ਚਾਹੇ ਵਰਕਿੰਗ ਕਮੇਟੀ ਹੈ, ਜਾਂ ਸਾਰੇ ਅਹੁਦੇਦਾਰ ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਚਟਾਨ ਵਾਂਗ ਖੜੇ।
ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅੱਜ ਜਿਹੜੀ ਹੈ ਉਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਕੀ ਸੀ ਪੂਰਾ ਮਾਮਲਾ, ਗੱਲਬਾਤ ਕਰਕੇ ਜਾਣਦੇ ਆ। ਮੇਰੇ ਨਾਲ ਅਲਵਿੰਦਰਪਾਲ ਸਿੰਘ ਪੱਖੋਕੇ ਮੌਜੂਦ ਨੇ, ਜਿਨ੍ਹਾਂ ਨੇ ਅੱਜ ਸਮੁੱਚੀ ਜ਼ਿਲ੍ਹਾ ਤਰਨਤਾਰਨ ਦੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਨੂੰ ਸੰਬੋਧਨ ਕੀਤਾ। ਪੱਖੋਕੇ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ ਤੁਹਾਡਾ ਜੀ।
ਧੰਨਵਾਦ ਤੁਹਾਡਾ ਜੀ।
ਅੱਜ ਸੰਬੋਧਨ ਕੀਤਾ ਗਿਆ, ਕਿਸ ਵਿਸ਼ੇ ਨੂੰ ਲੈ ਕੇ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ?
ਸ਼੍ਰੋਮਣੀ ਅਕਾਲੀ ਦਲ ਦੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਖਿਲਾਫ ਜੋ ਪ੍ਰਾਪੋਗੰਡਾ ਇਹਨਾਂ ਨੇ ਕੀਤਾ, ਜਿਹਦੇ ਵਿੱਚ ਉਹ ਕਲੀਅਰ ਵੀ ਆ, ਜਿਹੜਾ ਕਿ ਇੱਕ ਵਾਅਦੇ ਮਾਫ ਗਵਾਹ ਵਾ, ਉਹ ਹਮੇਸ਼ਾ ਜਿਹੜੇ ਅਪਰੂਵਲ ਹੁੰਦੇ ਸਰਕਾਰ ਦੇ ਹੁੰਦੇ ਆ।
ਜੀ,
ਇਸ ਕਰਕੇ ਉਹਨੂੰ ਜੇ ਛੱਡਿਆ ਵੀ ਆ ਤਾਂ ਉਹ ਸਰਕਾਰ ਨੇ ਛੱਡਿਆ ਵਾ। ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਖਿਲਾਫ ਅੱਜ ਉਹਨੂੰ ਚੇਤਾ ਆਇਆ ਸਾਰੀਆਂ ਗੱਲਾਂ ਦਾ। ਅੱਜ ਤੋਂ ਵੀਹ ਦਿਨ ਪਹਿਲਾਂ ਕਿਉਂ ਨਹੀਂ ਇਹੋ ਜਿਹੀਆਂ ਗੱਲਾਂ ਉਹਨੇ ਕੋਈ ਕੀਤੀਆਂ, ਕਿਉਂ ਨਹੀਂ ਦੱਸਿਆ ਕਿ ਉਹਦਾ ਉਹ ਜ਼ਮਾਨਤ ਤੇ ਆਇਆ? ਉਹ ਜ਼ਮਾਨਤ ਆਪੇ ਨੂੰ ਰੱਖਣਾ ਤੇ ਹਾਂ, ਉਹਦੇ ਖਿਲਾਫ ਤਿੰਨ ਚਾਰ ਕੇਸ ਹੋਰ ਵੀ ਬਣੇ ਆ, ਉਹਨਾਂ 'ਚ ਉਹਦੀ ਗ੍ਰਿਫਤਾਰੀ ਨਹੀਂ ਸਰਕਾਰ ਕਰ ਰਹੀ, ਨਾ ਨਹੀਂ ਪ੍ਰੀਤੀ ਕਰ ਰਹੀ ਆ। ਇਸ ਕਰਕੇ ਇਸ ਗ੍ਰਿਫਤਾਰੀ ਨੂੰ ਰੁਕਾਉਣ ਵਾਸਤੇ ਸਭ ਪ੍ਰਚੰਡ ਜਿਹੜਾ ਵਾ ਸਰਕਾਰ ਕੋਲ ਤੇ ਸ਼ੈਲਟਰ ਲੈਣਾ ਚਾਹੁੰਦਾ ਵਾ। ਆਰ ਐਸ ਜਿਹੜਾ ਨਾਗਪੁਰ ਇਹਨਾਂ ਨੂੰ ਚਲਾਉਂਦੀ ਆ, ਬੀਜੇਪੀ ਦੀ ਜਿਹੜੀ ਇਹਨਾਂ ਦੀ ਪ੍ਰੋਟੈਕਸ਼ਨ ਕਰਦੀ ਆ ਸਰਕਾਰ ਕੇਂਦਰ 'ਚ ਬੀਜੇਪੀ ਦੀ ਆ, ਇਸ ਕਰਕੇ ਇਹ ਸਾਰਾ ਕੰਮ ਇਹ ਕਰ ਰਹੇ ਆ।
ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਖਿਲਾਫ ਤਾਂ ਉਹਨਾਂ ਦੇ ਆਪਣੇ ਐਮਐਲਏ ਆ ਗਏ, ਉਹਨਾਂ ਦੇ ਆਪਣੇ ਮੰਤਰੀ ਆ ਗਏ, ਉਹਨਾਂ ਬਾਰੇ ਕੀ ਕਹਿਣਾ?
ਆ ਘਰ ਦੇ ਵਿੱਚ ਵੀ ਥੋੜਾ ਬਾਲਾ ਕਈ ਵਾਰੀ ਕੋਈ ਬੱਚੇ ਅੱਡ ਹੋਣ ਦੀ ਕੋਸ਼ਿਸ਼ ਕਰ ਦਿੰਦੇ ਆ, ਪਰ ਉਹਨਾਂ ਦੇ ਗ੍ਰੀਵੈਂਸਸ ਹੁੰਦੇ ਆ ਨਾ, ਉਹਨਾਂ ਨੂੰ ਦੂਰ ਕਰ ਲਾਂਗੇ, ਫਿਰ ਸਾਡੇ ਨਾਲ ਆ ਜਾਣਗੇ।
ਜੀ ਜੀ
ਕਈ ਅੱਗੇ ਵੀ ਧੜੇ ਬਣੇ ਆ, ਬ੍ਰਹਮਪੁਰਾ ਜੀ ਗਏ, ਢੀਂਡਸਾ ਸਾਹਿਬ ਗਏ, ਗਏ ਤੇ ਮੁੜ ਕੇ ਆ ਗਏ। ਇਹ ਵੀ ਸਮਾਂ ਇਸ ਤਰ੍ਹਾਂ ਹੀ ਇਹ ਜਾਣਗੇ ਤੇ ਇਹਨਾਂ ਨਾਲ ਪਿਆਰ ਕਰਾਂਗੇ, ਆਪੇ ਆ ਜਾਣਗੇ।
ਜਿਹੜੇ ਹੁਣ ਵਾਪਸ ਨਹੀਂ ਆ ਰਹੇ, ਉਹਨਾਂ ਨੂੰ ਕੀ ਮੈਸੇਜ ਰਹੇਗਾ ਤੁਹਾਡੇ ਵੱਲੋਂ?
ਉਹਨਾਂ ਨੂੰ ਮੈਸੇਜ ਇਹੋ ਹੀ ਆ ਵੀ ਇਸ ਤਰ੍ਹਾਂ ਨਾ ਕਰੋ, ਪਾਰਟੀ ਨੂੰ ਕਮਜ਼ੋਰ ਕੀਤਾ, ਤੁਸੀਂ ਵੀ ਕਮਜ਼ੋਰ ਹੋ ਜੀ, ਤੁਹਾਡੇ ਪੱਲੇ ਕੁਝ ਨਹੀਂ ਪੈਣਾ, ਪਰ ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ ਚ ਰਿਹਾ, ਚੜ੍ਹਦੀ ਕਲਾ ਚ ਰਹੂ।
ਬੰਦੀ ਸਿੰਘਾਂ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਕੀ ਸਟੈਂਡ ਹੈ?
ਹਮੇਸ਼ਾ ਹੀ ਉਹਨਾਂ ਦੀ ਰਿਹਾਈ ਵਾਸਤੇ ਜਿੰਨਾ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤਾ, ਜਿੰਨਾ ਸ਼੍ਰੋਮਣੀ ਕਮੇਟੀ ਨੇ ਹੁਣ ਤੱਕ ਸਾਰੀਆਂ ਜਿੰਨੀਆਂ ਵੀ ਉੱਥੇ ਵਕੀਲ ਕੀਤੇ, ਸਾਰਿਆਂ ਦਾ ਖਰਚਾ ਸ਼੍ਰੋਮਣੀ ਕਮੇਟੀ ਨੇ ਦਿੱਤਾ।
ਕਹਿੰਦੇ ਜਦੋਂ ਦਸ ਸਾਲ ਸਰਕਾਰ ਸੀ, ਉਦੋਂ ਬੰਦੀ ਸਿੰਘਾਂ ਦਾ ਚੇਤਾ ਨਹੀਂ ਆਇਆ ਸ਼੍ਰੋਮਣੀ ਅਕਾਲੀ ਦਲ।
ਇਹ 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 ਸਾਰਾ ਕੁਝ ਉਦੋਂ ਵੀ ਹੋ ਚੱਲਿਆ ਸੀ, ਜੇ ਬਾਦਲ ਸਾਹਿਬ ਨਾ ਨਾ ਕਰਦੇ ਤਾਂ ਉਹ ਉਹਨਾਂ ਨੂੰ ਸਜ਼ਾ ਮੌਤ ਹੋ ਜਾਣੀ।
ਤਾਂ ਤੁਸੀਂ ਵੇਖ ਸਕਦੇ ਹੋ, ਕਿਤੇ ਨਾ ਕਿਤੇ ਸਵਾਲਾਂ ਤੋਂ ਭੱਜਦੇ ਵੀ ਨਜ਼ਰ ਆਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਲਵਿੰਦਰਪਾਲ ਸਿੰਘ ਪੱਖੋਕੇ, ਜਿਨ੍ਹਾਂ ਨੇ ਅੱਜ ਪ੍ਰੈਸ ਕਾਨਫਰੰਸ ਪ੍ਰੈਸ ਕਾਨਫਰੰਸ ਜਿਹੜੀ ਇੱਥੇ ਰੱਖੀ ਸੀ। ਤਾਂ ਬੰਦੀ ਸਿੰਘਾਂ ਦੀ ਜਦੋਂ ਗੱਲ ਹੋਈ ਹੈ ਤਾਂ ਪੱਖੋਕੇ ਸਾਹਿਬ ਗੱਲ ਗੋਲ ਕਰਦੇ ਹੋਏ ਨਜ਼ਰ ਆਏ। ਤਾਂ ਅੱਜ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੀਟਿੰਗ ਹੋ ਰਹੀ ਸੀ, ਤਾਂ ਪੱਖੋਕੇ ਤੋਂ ਬਾਅਦ ਸਰਦਾਰ ਅਲਵਿੰਦਰਪਾਲ ਸਿੰਘ ਪੱਖੋਕੇ ਹੋਣਾ ਤੋਂ ਬਾਅਦ ਅਹ ਸਾਡੇ ਨਾਲ ਜੁੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਗੱਲਬਾਤ ਕਰ ਲੈਂਦੇ ਆ। ਹਾਂਜੀ ਸਰ, ਕੀ ਨਾਮ ਜੀ ਆਪਣਾ?
ਦੇਖੋ ਜੀ, ਮੇਰਾ ਨਾਮ ਕੁਲਦੀਪ ਸਿੰਘ ਔਲਖ ਜੀ, ਮੈਂ ਸ਼੍ਰੋਮਣੀ ਅਕਾਲੀ ਦਲ ਦੀ ਸਟੇਟ ਬਾਡੀ ਦਾ ਮੀਤ ਪ੍ਰਧਾਨ।
ਸਰ, ਅੱਜ ਮੀਟਿੰਗ ਹੋਈ ਹੈ, ਪੱਖੋਕੇ ਸਾਹਿਬ ਬਹੁਤ ਸਾਰੇ ਸਵਾਲਾਂ ਦੇ ਉੱਤਰ ਦੇ ਕੇ ਗਏ, ਲੇਕਿਨ ਬੰਦੀ ਸਿੰਘਾਂ ਦੇ ਸਵਾਲ ਤੋਂ ਜਿਹੜਾ ਕਿਤੇ ਨਾ ਕਿਤੇ ਉਹ ਗੁਰੇਜ਼ ਕਰਦੇ ਹੋਏ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਵੀ ਕੋਈ ਇਲੈਕਸ਼ਨ ਲੜਿਆ, ਪਹਿਲ ਦੇ ਆਧਾਰ ਤੇ ਚੋਣ ਮੈਨੀਫੈਸਟੋ ਜਾਰੀ ਕੀਤਾ, ਉਹਦੇ ਵਿੱਚ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ। ਅੱਜ ਵੀ ਜੇ ਸਾਡਾ ਬੀਜੇਪੀ ਦੇ ਨਾਲ ਸਮਝੌਤਾ ਨਹੀਂ ਹੋਇਆ, ਉਹਦੇ ਵਿੱਚ ਇੱਕ ਬਹੁਤ ਵੱਡਾ ਬੰਦੀ ਸਿੰਘਾਂ ਦਾ ਕਾਰਨ ਹੈ, ਕਿਉਂਕਿ ਜਦੋਂ ਸੀਟਾਂ ਦੀ ਗੱਲ ਸੀ, ਅਸੀਂ ਕੋਈ ਸੀਟਾਂ ਦੇ ਨਾਲ ਬੀਜੇਪੀ ਦੇ ਨਾਲ ਕੰਪਰੋਮਾਈਜ਼ ਨਹੀਂ ਤੋੜਿਆ। ਸਿਰਫ ਤੇ ਸਿਰਫ ਇਹ ਗੱਲ ਸੀ ਕਿ ਜਦੋਂ ਇਲੈਕਸ਼ਨ ਆ ਜਿਹੜਾ ਪਾਰਲੀਮੈਂਟ ਦਾ ਹੋਇਆ, ਉਸ ਇਲੈਕਸ਼ਨ ਤੋਂ ਪਹਿਲਾਂ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹਾਈ ਕਮਾਂਡ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਸੀ ਕਿ ਸੀਟਾਂ ਤੁਹਾਨੂੰ ਵੱਧ ਦੇ ਸਕਦੇ ਅਸੀਂ, ਪਰ ਤੁਸੀਂ ਨਾ ਤਾਂ ਕਿਸਾਨੀ ਦੀ ਗੱਲ ਕਰਨੀ ਹੈ, ਨਾ ਬੰਦੀ ਸਿੰਘਾਂ ਦੀ ਗੱਲ ਕਰਨੀ ਹੈ। ਪਰ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਕਿਸਾਨੀ ਦੀ ਗੱਲ ਕੀਤੀ ਹੈ, ਬੰਦੀ ਸਿੰਘਾਂ ਦੀ ਗੱਲ ਕੀਤੀ ਹੈ, ਇਸੇ ਕਰਕੇ ਬੀਜੇਪੀ ਦੇ ਨਾਲ ਸਾਡਾ ਸਮਝੌਤਾ ਨਹੀਂ ਹੋਇਆ। ਉਹ ਜਿਹੜੀ ਜੋ ਕੋਈ ਬੀਜੇਪੀ ਦੇ ਨੇ ਕੀਤਾ ਸੀ ਉਸ ਸਮੇਂ, ਉਹ ਅਸੀਂ ਭੁਲਾਇਆ ਨਹੀਂ ਜਾ ਸਕਦਾ। ਅੱਜ ਵੀ ਜੋ ਕੁਝ ਜਿਹੜੇ ਬਾਗੀ ਧੜੇ ਦੇ ਲੋਕ ਕਰ ਰਹੇ ਆ, ਜਿਹੜੇ ਉਹਨਾਂ ਬੀਜੇਪੀ ਦੇ ਇਸ਼ਾਰੇ ਤੇ ਕਰ ਰਹੇ ਆ, ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਚਾਹੇ ਵਿਧਾਨ ਸਭਾ ਦੇ ਇਲੈਕਸ਼ਨ ਹੋਵੇ, ਚਾਹੇ ਪਾਰਲੀਮੈਂਟ ਦਾ ਇਲੈਕਸ਼ਨ ਹੋਵੇ, ਬਹੁਤ ਸਾਰਾ ਕੰਮ ਕੀਤਾ, ਬਹੁਤ ਲੋਕਾਂ ਤੱਕ ਪਹੁੰਚ ਕੀਤੀ ਹੈ, ਪਰ ਕੁਝ ਕਾਰਨ ਬਣ ਗਏ। ਇਹ ਜਿਹੜੇ ਵੱਡੇ ਵੱਡੇ ਦਾਅਵੇ ਕਰ ਰਹੇ ਜਿਹੜੇ ਸਾਡੇ ਬਾਗੀ, ਇਹ ਜਦੋਂ ਇਲੈਕਸ਼ਨ ਲੜ ਰਹੇ ਸੀਗੇ ਤੇ ਸਭ ਤੋਂ ਵੱਧ ਇਲੈਕਸ਼ਨ ਦੇ ਵਿੱਚ ਆਪਣੇ ਹਲਕਿਆਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਡਿਮਾਂਡ ਕਰਦੇ ਸੀ ਕਿ ਬਾਦਲ ਸਾਹਿਬ, ਤੁਸੀਂ ਸਾਡੇ ਕੋਲ ਆਓ, ਸਾਡੇ ਹਲਕੇ ਦੇ ਵਿੱਚ ਆਓ, ਵੇਲੇ ਕੁਵੇਲੇ ਆਓ, ਤੁਹਾਡੇ ਆਉਣ ਦੇ ਨਾਲ ਸਾਨੂੰ ਬਲ ਮਿਲਦਾ, ਸਾਡੀਆਂ ਵੋਟਾਂ ਵੱਧਦੀਆਂ। ਪਰ ਅੱਜ ਬੀਜੇਪੀ ਦੇ ਇਸ਼ਾਰੇ ਤੇ ਉਹ ਲੋਕ ਅਲੱਗ ਤਰ੍ਹਾਂ ਦਾ ਜੀ। ਫੇਰ ਦੂਸਰੇ ਨੰਬਰ ਤੇ ਕੱਢਣ ਦੀ ਗੱਲ ਕਰ ਰਹੇ ਆ, ਆਮ ਤੌਰ ਤੇ ਕਹਿ ਰਹੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਕੱਢਿਆ ਗਿਆ। ਜਿੰਨਾ ਚਿਰ ਤੱਕ ਉਹਨਾਂ ਨੇ ਆਪਣਾ ਕੋਈ ਕਨਵੀਨਰ ਨਹੀਂ ਚੁਣਿਆ, ਜਿੰਨਾ ਤੱਕ ਪ੍ਰੈਜ਼ੀਡੀਅਮ ਨਹੀਂ ਬਣਾਈ, ਉਹਨਾਂ ਤੱਕ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਐਕਸ਼ਨ ਇਹਨਾਂ ਦੀ ਲਿਆ। ਇਸ ਕਰਕੇ ਇਹ ਲੋਕ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਤੇ ਕੰਮ ਕਰ ਰਹੇ ਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਤਮਾਮ ਵਰਕਰ ਹੈ, ਚਾਹੇ ਕੋਰ ਕਮੇਟੀ ਹੈ, ਚਾਹੇ ਪੀਏਸੀ ਕਮੇਟੀ ਹੈ, ਚਾਹੇ ਵਰਕਿੰਗ ਕਮੇਟੀ ਹੈ, ਜਾਂ ਸਾਰੇ ਅਹੁਦੇਦਾਰ, ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਚਟਾਨ ਵਾਂਗ ਖੜੇ
ਆ। ਸ਼੍ਰੋਮਣੀ ਅਕਾਲੀ ਦਲ ਤਰਨਤਾਰਨ ਜਿਹੜੀ ਹੈ, ਉਹ ਬਾਗੀ ਧੜੇ ਵੱਲ ਹੈ ਜਾਂ ਫਿਰ ਸਰਦਾਰ ਸੁਖਬੀਰ ਸਿੰਘ ਦੇ ਵੱਲ ਨੇ? ਕਿਉਂਕਿ ਬਹੁਤ ਸਾਰੇ ਆਗੂ ਉਹਨਾਂ ਨੂੰ ਪ੍ਰਧਾਨਗੀ ਤੇ ਵੇਖਣਾ ਨਹੀਂ ਚਾਹੁੰਦੇ, ਇੱਕ ਧੜਾ ਉਹਨਾਂ ਨੂੰ ਪ੍ਰਧਾਨਗੀ ਤੇ ਵੇਖਣਾ ਚਾਹੁੰਦਾ, ਕਿਵੇਂ ਵੇਖਦੇ ਹੋ?
ਨਹੀਂ, ਦੇਖੋ ਜੀ, ਅੱਜ ਜ਼ਿਲ੍ਹਾ ਤਰਨਤਾਰਨ ਦੀ ਤੁਸੀਂ ਗੱਲ ਕੀਤੀ ਹੈ, ਇਹਦੇ ਵਿੱਚ ਜ਼ਿਲ੍ਹਾ ਪ੍ਰਧਾਨ ਸਾਹਿਬ ਇਕੱਠੇ ਹੋਏ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਇੱਥੇ ਇਕੱਤਰ ਹੋਏ ਆ ਤੇ ਬਾਕੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਆ, ਉਹ ਸਾਰੇ ਇਕੱਤਰ ਹੋਏ ਆ। ਕੋਈ ਵੀ ਐਸਾ ਅਹੁਦੇਦਾਰ ਨਹੀਂ ਜਿਹੜਾ ਕਿਸੇ ਪਾਸੇ ਗਿਆ ਹੋਵੇ। ਕਹਿਣ ਦਾ ਭਾਵ ਕਿ ਸਮੁੱਚੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਤਰਨਤਾਰਨ ਦੀ ਲੀਡਰਸ਼ਿਪ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਚਟਾਨ ਵਾਂਗ ਖੜੀ ਹੈ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV ਤਰਨ।